ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ, ਜਿੱਥੇ ਵੀ ਰਹਿ ਰਹੇ ਹੋ, ਇੰਡੀਆ ਰਹਿ ਰਹੇ ਹੋ ਜਾਂ ਵਿਦੇਸ਼ਾਂ 'ਚ ਰਹਿ ਰਹੇ ਹੋ। ਹਾਲਾਤ ਤੇ ਤੁਸੀਂ ਵੀ ਰੋਜ਼ ਦੇਖਦੇ ਹੋਵੋਗੇ ਸੋਸ਼ਲ ਮੀਡੀਆ 'ਤੇ। ਅੱਜ ਕੱਲ੍ਹ ਹਰ ਚੀਜ਼ ਦੀ ਇਨਫੋਰਮੇਸ਼ਨ ਮਿਲ ਜਾਂਦੀ ਹੈ, ਕਿਹੜੇ ਮੁਲਕਾਂ 'ਚ ਕੀ ਹੋ ਰਿਹਾ ਹੈ, ਕਿੱਥੇ ਕੰਮਕਾਰ ਚੰਗਾ ਹੈ, ਕਿੱਥੇ ਕੰਮਕਾਰ ਮਾੜਾ ਹੈ, ਕਿਹੜਾ ਮੁਲਕ ਵਾਪਸ ਕਰ ਰਿਹਾ, ਕਿਹੜਾ ਡਿਪੋਰਟ ਕਰ ਰਿਹਾ, ਕਿਹੜੇ ਮੁਲਕ 'ਚ ਲੋਕ ਸਟੱਡੀ ਬੇਸ 'ਤੇ ਜਾ ਰਹੇ ਸੀ, ਕਿੱਥੇ ਸੈੱਟ ਹੋਣ ਦੇ ਚਾਂਸ ਸੀ। ਲੇਕਿਨ ਪੁਰਾਣੀਆਂ ਗੱਲਾਂ ਥੋੜ੍ਹੀਆਂ ਹੋਰ ਸੀ। ਹੁਣ ਡੇ ਬਾਈ ਡੇ ਸਖਤੀ ਹੋਈ ਜਾਂਦੀ ਹੈ ਤਕਰੀਬਨ ਹਰ ਮੁਲਕ ਵਿੱਚ। ਹਰ ਮੁਲਕ ਆਪਣੇ ਹਿਸਾਬ ਨਾਲ ਕਾਨੂੰਨ ਬਣਾ ਰਿਹਾ ਹੈ। ਜਿਹੜਾ ਗੁੱਸਾ ਹੈਗਾ ਨਾ, ਉਹ ਸਾਰਾ ਨਿਕਲਦਾ ਇਮੀਗ੍ਰਾਂਟ 'ਤੇ। ਜਿਹੜੇ ਮੁਲਕ 'ਚ ਵੀ ਕੰਮ ਘੱਟ ਜਾਂਦਾ ਹੈਗਾ, ਉਹ ਇਹੋ ਸੋਚਦੇ ਵੀ ਇਹਨਾਂ ਸਾਡੀਆਂ ਜੋਬਾਂ ਲੈ ਲਈਆਂ, ਇਹਨਾਂ ਸਾਡਾ ਕਾਰੋਬਾਰ ਖਿੱਚ ਲਿਆ। ਇਸ ਕਰਕੇ ਹਾਲਾਤ ਹੈਗੇ ਖਰਾਬ। ਜਿਹੜੇ ਬੱਚੇ ਇੱਥੇ ਆਏ ਵੇ, ਕਈ ਤਾਂ ਵਰਕ ਪਰਮਿਟ 'ਤੇ ਆਏ, ਉਹ ਤੇ ਕੰਮ ਕਰ ਰਹੇ ਵੇ, ਅਤੇ ਜਿਹੜੇ ਤੁੱਕੇਬਾਜ਼ੀ 'ਚ ਆਏ ਸੀ ਵੀ ਪੜ੍ਹਨਾ ਪੜ੍ਹਨਾ ਹੈਗਾ ਨਹੀਂ, ਅਸੀਂ ਜਾ ਕੇ ਸਟੱਡੀ ਵੀਜ਼ਾ ਲਗਵਾਇਆ, ਕਿਸੇ ਨੇ ਸਾਲ ਦਾ, ਕਿਸੇ ਨੇ 2 ਸਾਲ ਦਾ, ਕਿਸੇ ਨੇ 3 ਸਾਲ ਦਾ, ਉਹ ਇੱਥੇ ਬੜੇ ਦੁਖੀ ਹੈਗੇ ਜੇ। ਸਾਨੂੰ ਬਹੁਤ ਬੰਦੇ ਮਿਲਦੇ, ਜਦੋਂ ਬਾਜ਼ਾਰ ਜਾਓ ਕੋਈ ਨਾ ਕੋਈ, ਕੋਈ ਨਾ ਕੋਈ ਸਟੂਡੈਂਟ ਮਿਲ ਪੈਂਦਾ, ਉਹੀ ਪਰੇਸ਼ਾਨ ਹੋਏ ਹੋਏ। ਕਹਿੰਦੇ ਜੀ ਇੱਥੇ ਕੋਈ ਹਾਲਾਤ ਨਜ਼ਰ ਨਹੀਂ ਚੰਗੇ ਆ ਰਹੇ, ਅਤੇ ਪਿੱਛੇ ਘਰ ਦੇ ਕਹਿੰਦੇ ਤੁਸੀਂ ਵਾਪਸ ਨਹੀਂ ਆਉਣਾ ਹੈਗਾ। ਉਹ ਕਹਿੰਦੇ ਇੱਕ ਵਾਰੀ ਬੱਚੇ ਨੂੰ ਬਾਹਰ ਭੇਜਤਾ ਪੈਸੇ ਲਾ ਕੇ, ਹੁਣ ਬੱਚਾ ਬਾਹਰੋਂ ਆਵੇ ਅਤੇ ਸੈੱਟ ਹੋ ਕੇ ਆਵੇ। ਉਹ ਜਿਹੜੇ ਮਾਂ ਪਿਓ ਉਹ ਕਹਿੰਦੇ ਸਾਡੀ ਇੱਜ਼ਤ ਦਾਅ 'ਤੇ ਲੱਗੀ ਹੋਈ ਹੈ। ਸਾਰੇ ਇਸ ਤਰ੍ਹਾਂ ਦੱਸਿਆ ਵੀ ਸਾਡਾ ਬੱਚਾ ਹੀ ਬਾਹਰ ਭੇਜਤਾ, ਕਿਸੇ ਨੇ ਅਮਰੀਕਾ ਭੇਜਿਆ, ਕਿਸੇ ਨੇ ਕੈਨੇਡਾ ਭੇਜਿਆ, ਕਿਸੇ ਨੇ ਇੰਗਲੈਂਡ ਭੇਜਿਆ। ਉਹ ਕਹਿੰਦੇ ਤੁਸੀਂ ਵਾਪਸ ਨਹੀਂ ਆਉਣਾ, ਜਿਸ ਤਰ੍ਹਾਂ ਮਰਜ਼ੀ ਰਹੋ ਤੁਸੀਂ, ਜਿੱਦ ਕਰਕੇ ਤੁਸੀਂ ਇੰਡੀਆ ਤੋਂ ਆਏ ਹੋ ਅਤੇ ਹੁਣ ਤੁਸੀਂ ਬਾਹਰ ਰਹੋ, ਜਦੋਂ ਵੀ ਆਉਣਾ ਤਾਂ ਪੱਕੇ ਹੋ ਕੇ ਆਉਣਾ। ਖਾਸ ਕਰਕੇ ਕੁੜੀਆਂ ਨੂੰ ਬੜੀ ਮੁਸ਼ਕਿਲ ਹੁੰਦੀ ਹੈ। ਉਦੋਂ ਦੇ ਹਰ ਕੋਈ ਬੰਦਾ ਟੌਰਬਾਜ਼ੀ 'ਚ ਆ ਜਾਂਦਾ ਨਾ ਵੀ ਇੱਕ ਵਾਰੀ ਬਾਹਰ ਚਲੇ ਗਏ ਅਤੇ ਉਹਨਾਂ ਨੂੰ ਦਿਨ ਰਾਤ ਸੁਪਨੇ ਕੈਨੇਡਾ ਦੇ ਆਉਂਦੇ ਵੇ, ਕਿਸੇ ਨੂੰ ਅਮਰੀਕਾ ਦੇ ਆਉਂਦੇ ਅਤੇ ਕਿਸੇ ਨੂੰ ਇੰਗਲੈਂਡ ਦੇ ਆਉਂਦੇ ਅਤੇ ਕਿਸੇ ਨੂੰ ਹੋਰ ਯੂਰਪੀਅਨ ਦੇਸ਼ਾਂ ਦੇ। ਉਹਨਾਂ ਫਿਲਮਾਂ ਦੇਖੀਆਂ ਦੀਆਂ ਬੋਲੀਵੁੱਡ ਦੀਆਂ, ਉਹ ਦੇਖਦੇ ਜਿਵੇਂ ਉੱਥੇ ਹੀਰੋ ਜਾਂ ਹੀਰੋਇਨ ਜਾ ਕੇ ਪੜ੍ਹਨ ਜਾਂਦੇ, ਕਾਲਜਾਂ 'ਚ ਟੌਰ ਹੁੰਦੀ, ਗੱਡੀ ਰੱਖੀ। ਇੱਥੇ ਦੋਸਤੋ ਗੱਡੀ ਕੀ, ਇੱਥੇ ਸਾਈਕਲ ਲੈਣਾ ਹੀ ਮੁਸ਼ਕਿਲ ਹੋ ਜਾਂਦੀ ਹੈ, ਜਿੰਨੀ ਕੁ ਇੱਥੇ ਮਹਿੰਗਾਈ ਹੈਗੀ ਹੈ। ਜਿਹੜਾ ਤੁਸੀਂ 1000 2000 ਡਾਲਰ ਜਾਂ ਪੌਂਡ ਲੈ ਕੇ ਆਉਂਦੇ, ਉਹਦੀ ਇੱਥੇ ਕੋਈ ਵੈਲਿਊ ਨਹੀਂ। ਉਹ ਬਸ ਹਫ਼ਤੇ 15 ਦਿਨਾਂ 'ਚ ਖਤਮ ਹੋ ਜਾਂਦਾ ਹੈਗਾ ਅਤੇ ਮੁੜ ਕੇ ਅਸਲੀ ਲਾਈਫ ਸ਼ੁਰੂ ਹੁੰਦੀ ਹੈ। ਫਿਰ ਤੁਹਾਨੂੰ ਜੇ ਸਟੱਡੀ ਕਰਨੀ ਹੈ ਤਾਂ ਫੀਸ ਕੱਢਣੀ ਪੈਣੀ, ਘਰ ਦਾ ਕਿਰਾਇਆ ਕੱਢਣਾ ਪੈਣਾ, ਟਰਾਂਸਪੋਰਟ ਦਾ ਖਰਚਾ ਕੱਢਣਾ ਪੈਣਾ, ਵਾਈਫਾਈ ਦਾ ਖਰਚਾ ਕੱਢਣਾ ਪੈਣਾ, ਕੋਈ ਹੋਰ ਤੁਹਾਨੂੰ ਕੱਪੜੇ ਦੀ ਲੋੜ ਪਏਗੀ, ਹੋਰ 36 ਚੀਜ਼ਾਂ ਦੀ ਲੋੜ ਪੈਂਦੀ ਘਰੇਲੂ, ਅਤੇ ਬੜੀ ਮੁਸ਼ਕਿਲ ਹੋ ਜਾਂਦੀ ਹੈ। ਅਤੇ ਇੰਡੀਅਨ ਜਿਹੜੇ ਪੈਸੇ ਤੁਸੀਂ ਨਾਲ ਲੈ ਕੇ ਆਉਂਦੇ ਨਾ, ਉਹਦੀ ਬਾਹਰ ਕੋਈ ਵੈਲਿਊ ਨਹੀਂ। ਭਾਵੇਂ ਡਾਲਰ ਲੈ ਆਓ ਅਤੇ ਭਾਵੇਂ ਪੌਂਡ ਲੈ ਆਓ ਅਤੇ ਭਾਵੇਂ ਯੂਰੋ ਲੈ ਆਓ, ਉਹ ਬੜੀ ਛੇਤੀ ਉੱਡਦੇ ਹੈਗੇ ਜੇ। ਇਸ ਕਰਕੇ ਸੋਚ ਸਮਝ ਕੇ ਸਟੈਪ ਉਠਾਓ ਅਤੇ ਮਾਂ ਪਿਓ ਨੂੰ ਵੀ ਇਹੋ ਸੋਚਣਾ ਚਾਹੀਦਾ, ਜੇ ਬੱਚੇ ਨੂੰ ਭੇਜਣ ਤੋਂ ਪਹਿਲਾਂ ਜਾਂ ਤਾਂ ਪੂਰਾ ਟ੍ਰੇਨਡ ਕਰ ਦਿਓ ਅਤੇ ਜਾਂ ਫਿਰ ਤੁਸੀਂ ਰਿਸਕ ਲੈਣ ਨੂੰ ਤਿਆਰ ਹੋ। ਇਹ ਨਾ ਸੋਚੋ ਵੀ ਇੱਕ ਵਾਰੀ ਬੱਚਾ ਚਲਾ ਗਿਆ ਅਤੇ ਜਾਂਦਿਆਂ ਏਅਰਪੋਰਟ ਤੋਂ ਬਾਅਦ ਉਤਰ ਕੇ ਉਹਨੂੰ ਜੋਬ ਮਿਲ ਜਾਣੀ ਅਤੇ ਪੈਸੇ ਸ਼ੁਰੂ ਹੋ ਜਾਣਗੇ ਅਤੇ ਸਾਰੇ ਕਰਜ਼ੇ ਕੁਰਜ਼ੇ ਲਾਹ ਦਿਆਂਗੇ। ਉਹ ਚੱਕਰ ਬਿਲਕੁਲ ਨਹੀਂ ਹੈਗਾ। ਅਤੇ ਬੱਚੇ ਇੱਥੇ ਬੜੇ ਡਿਪਰੈਸ਼ਨ ਚਲੇ ਜਾਂਦੇ ਜੇ, ਬੜੇ ਬੁਰੇ ਹਾਲਾਂ 'ਚ। ਅਸੀਂ ਕਈ ਵਾਰੀ ਵੇਖਦੇ ਹਾਂ ਇੱਥੇ ਸ਼ਹਿਰ 'ਚ ਵਿਚਾਰੇ ਕੱਪੜੇ ਮੈਲੇ ਪਾਏ, ਬੁਰੇ ਹਾਲਾਂ 'ਚ ਰਹਿ ਰਹੇ ਵੇ, ਰੰਗ ਉੱਡੇ ਵੇ, ਜੇ ਕਿਤੇ ਮਿਲ ਪੁੱਛ ਵੀ ਲੈਂਦੇ, ਉਹ ਕਹਿੰਦੇ ਯਾਰ ਕੀ ਕਰੀਏ, ਨਾ ਇੱਥੇ ਕੰਮ ਕਾਰ ਮਿਲਦਾ ਪਿਆ, ਪਿੱਛੇ ਜਾਣ ਜੋਗੇ ਨਹੀਂ ਹੈਗੇ, ਜੇ ਪਿੱਛੇ ਨਜ਼ਰ ਆਉਂਦਾ ਪਿਆ ਕਰਜ਼ਾ ਚੁੱਕ ਕੇ ਆਇਆ ਅਤੇ ਕਰਜ਼ਾ ਨਹੀਂ ਲੱਥਣਾ। ਕੁਝ ਮਾਂ ਪਿਓ ਕਹਿੰਦੇ ਵਾਪਸ ਨਹੀਂ ਤੁਸੀਂ ਆਉਣਾ, ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਦੱਸਿਆ ਹੋਇਆ ਵੀ ਬੱਚਾ ਸਾਡਾ ਬਾਹਰ ਚਲਾ ਗਿਆ ਅਤੇ ਉੱਥੇ ਸੈੱਟ ਹੋ ਗਿਆ ਅਤੇ ਹੁਣ ਕਿਹੜੇ ਮੂੰਹ ਨਾਲ ਵਾਪਸ ਆਉਣਗੇ ਅਤੇ ਕੀ ਦਿਖਾਵਾਂਗੇ ਰਿਸ਼ਤੇਦਾਰਾਂ ਨੂੰ ਮੂੰਹ ਆਪਣਾ। ਅਤੇ ਜਿਹੜੇ ਇੱਥੇ ਗਏ ਵੇ ਉਹ ਵੀ ਜਾ ਕੇ ਪੂਰੀ ਗੱਲ ਨਹੀਂ ਦੱਸਦੇ, ਉਹ ਵੀ ਨਹੀਂ ਦੱਸਦੇ ਵੀ ਬੁਰੇ ਹਾਲਾਂ 'ਚ ਆਏ ਹਾਂ। ਉਹ ਦੱਸਦੇ ਨਹੀਂ ਨਹੀਂ ਵੈਸੇ ਮਨ ਨਹੀਂ ਲੱਗਾ, ਅਸੀਂ ਆ ਗਏ ਹਾਂ ਬਾਹਰ, ਅਸੀਂ ਕਿਹਾ ਚਲੋ ਇੰਡੀਆ ਵਰਗੀ ਮੌਜ ਨਹੀਂ ਮਿਲਣੀ ਕਿਤੇ। ਇਹੋ ਚੀਜ਼ਾਂ ਬੰਦੇ ਨੂੰ ਮਰਵਾ ਜਾਂਦੀਆਂ ਹੈਗੀਆਂ ਜੀ। ਇਹ ਸੱਚਾਈ ਜੇ ਬਾਹਰ ਦੀ। Thank you very much ਤੁਹਾਡਾ ਸਭ ਦਾ।